ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇਸ ਸਮੇਂ ਸਕਰੀਨ ਤੇ ਜਿਹੜੀ ਪੱਤਾ ਗੋਭੀ, ਜਿਹਨੂੰ ਆਪਾਂ ਕੈਬੇਜ ਵੀ ਬੋਲ ਦਿੰਦੇ ਆ, ਜਿਹੜੀ ਕੈਬੇਜ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹੈ Rocky ਵਰਾਇਟੀ ਦਾ ਨਾਮ ਹੈ Rocky ਗ੍ਰੀਨਫੀਲਡ ਸੀਡਸ। ਔਰ ਅਸੀਂ ਇਸ ਵੇਲੇ ਖੜੇ ਹਾਂ ਪਿੰਡ ਸਵਾਲ ਦੇ ਵਿੱਚ, ਸਵਾਲ ਪਿੰਡ, ਏਰੀਆ ਸੁਲਤਾਨਪੁਰ ਲੋਧੀ। ਦੇਖੋ ਤੁਸੀਂ Rocky ਦੀ ਕੁਆਲਿਟੀ ਦੇਖੋ, ਕਿਆ ਸ਼ੇਪ ਹੈ ਔਰ ਗਜਬ ਦੀ ਟਾਈਟਨੈਸ ਇਹਦੇ ਵਿੱਚ, ਔਰ ਹਾਰਵੈਸਟਿੰਗ ਰੈਡੀ ਹੋ ਗਈ ਹੈ। ਔਰ ਸਾਡੇ ਨਾਲ ਇਸ ਏਰੀਏ ਦੇ, ਇਸ ਪਿੰਡ ਦੇ ਅਗਾਂਹ ਵਧੂ ਕਿਸਾਨ ਸਰਦਾਰ ਸੁਖਜਿੰਦਰ ਸਿੰਘ ਜੀ, ਸਨ of Sardar Balkar Singh, ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਖੇਤ ਵਿੱਚ ਇਹ ਲੱਗੀ ਹੋਈ ਹੈ Rocky, ਔਰ ਤੁਹਾਨੂੰ ਦਿਖਾਉਣ ਮਿਲਾਉਂਦੇ ਨੇ ਉਹਨਾਂ ਨਾਲ ਔਰ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਉਹਨਾਂ ਨੂੰ Rocky ਕਿੰਨੀ ਕੁ ਪਸੰਦ ਆਈ। ਸਤਿ ਸ਼੍ਰੀ ਅਕਾਲ ਸੁਖਜਿੰਦਰ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਇੱਧਰ ਨੂੰ ਆ ਜਾਓ ਭਾਜੀ, ਆ ਜਾਓ ਥੋੜ੍ਹਾ ਧੁੱਪ ਤੇ ਜੀ।
ਹਾਂਜੀ, ਵਧੀਆ ਜੀ, ਵਧੀਆ।
ਸੁਖਜਿੰਦਰ ਭਾਜੀ, ਇਹ ਤੁਹਾਨੂੰ ਆਪਾਂ ਵਰਾਇਟੀ ਲਵਾਈ ਸੀ Rocky ਗ੍ਰੀਨਫੀਲਡ ਦੀ, ਕਿੰਨੀ ਕੁ ਪਸੰਦ ਆਈ ਤੁਹਾਨੂੰ?
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਵਧੀਆ ਲੱਗੀ ਹੈ?
ਹਾਂਜੀ।
ਇਹ ਕਦੋਂ ਤੋਂ ਲਾਉਂਦੇ ਤੁਸੀਂ Rocky?
ਇਹ ਆਪਾਂ ਨੂੰ ਦੋ ਸਾਲ ਹੋ ਗਏ ਜੀ ਲਾਉਂਦਿਆਂ ਨੂੰ।
ਦੂਸਰਾ ਸਾਲ ਹੋ ਗਿਆ ਹੈ ਨਾ?
ਹਾਂਜੀ।
ਔਰ ਅੱਛਾ, ਤੀਸਰਾ ਸਾਲ ਹੋ ਗਿਆ।
ਹਾਂ, ਤੀਜਾ ਸਾਲ ਆ, ਦੋ ਸਾਲ ਅੱਗੇ ਲਾਈ ਆ। ਹਾਂਜੀ।
ਔਰ ਦ- ਤੁਹਾਨੂੰ ਪਸੰਦ ਆ ਤਾਂ ਹੀ ਕੰਟੀਨਿਊ ਤੁਸੀਂ ਇਹਨੂੰ ਅੱਗੇ ਤੋਂ ਅੱਗੇ ਲਾ ਰਹੇ ਹੋ ਨਾ।
ਹਾਂਜੀ ਹਾਂਜੀ। ਹਾਂਜੀ।
ਜੇ ਆਪਾਂ ਸਪੈਸੀਫਿਕ ਗੱਲ ਕਰੀਏ, ਇਹਦੇ ਵਿੱਚ ਕਿਹੜੀ ਚੀਜ਼ ਜ਼ਿਆਦਾ ਤੁਹਾਨੂੰ ਅਟਰੈਕਟ ਕਰਦੀ ਹੈ?
ਇੱਕ ਤੇ ਜਲਦੀ ਤਿਆਰ ਹੋ ਜਾਂਦੀ ਆ, ਤੇ ਦੂਜਾ ਇਹਦਾ ਨਿੱਕਾ ਫੁੱਲ ਵੀ ਜਦੋਂ ਆਪਾਂ ਨੂੰ ਰੇਟ ਹੋਵੇ ਤਾਂ ਨਿੱਕਾ ਫੁੱਲ ਵੀ ਵੱਢ ਲੈਂਦੇ ਆ, ਤੇ ਉਹ ਵੀ ਚੱਲ ਜਾਂਦਾ।
ਜੀ। ਹੂੰ, ਮਤਲਬ ਛੋ- ਛੋਟਾ ਫੁੱਲ ਵੀ ਜੇ ਸੱਤ ਅੱਠ ਸੌ ਗ੍ਰਾਮ ਦਾ ਵੀ, ਉਹ ਵੀ ਟਾਈਟ ਹੋ ਜਾਂਦਾ, ਉਹ ਵੀ ਹਾਰਵੈਸਟਿੰਗ ਲਈ ਤਿਆਰ ਹੋ ਜਾਂਦਾ, ਆਪਾਂ ਮੰਡੀਕਰਨ ਉਹਦਾ ਕਰ ਸਕਦੇ ਹਾਂ।
ਹਾਂਜੀ। ਉਹ ਵੀ ਟਾਈਟ ਟਾਈਟ ਆ, ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮਤਲਬ ਛੇਤੀ ਟਾਈਟ ਹੋ ਜਾਂਦੀ ਹੈ ਨਾ।
ਹਾਂਜੀ।
ਜਿਵੇਂ ਕਿ ਕਿਸਾਨ ਦੋਸਤੋ ਤੁਸੀਂ ਦੇਖ ਸਕਦੇ ਹੋ, ਫੁੱਲ ਠੋਸ ਹੈ, ਦੇਖੋ ਪ੍ਰੋਪਰ ਠੋਸ ਹੈ। ਔਰ ਅੱਜ ਤਰੀਕ ਹੈ ਅ, ਅਠਾਰਾਂ ਨਵੰਬਰ ਦੋ ਹਜ਼ਾਰ ਤੇਈ, ਠੀਕ ਹੈ ਜੀ। ਔਰ ਭਾਜੀ, ਇਹ ਤੁਸੀਂ ਅੱਜ ਅੱਜ ਹੀ ਪਹਿਲੀ ਕਟਾਈ ਕੀਤੀ ਜਾਂ ਇਸ ਤੋਂ ਪਹਿਲਾਂ ਵੀ ਕਟਾਈ ਹੈ?
ਤੇ ਨਹੀਂ, ਦੂਜੀ ਕਟਾਈ ਆ ਜੀ ਅੱਜ।
ਦੂਜੀ ਕਟਾਈ ਹੋ ਗਈ ਹੈ, ਠੀਕ ਹੈ।
ਹਾਂਜੀ।
ਤੀਸਰੇ ਸਾਲ ਤੁਸੀਂ ਲਾ ਰਹੇ ਹੋ ਔਰ ਲਗਾਤਾਰ ਤੁਹਾਡੀ ਪਸੰਦ ਬਣੀ ਹੋਈ ਹੈ।
ਹਾਂਜੀ, ਤੀਜਾ ਸਾਲ। ਹਾਂਜੀ, ਲਗਾਤਾਰ ਲਾ।
ਇਹਦੇ ਨਾਲ ਕੋਈ ਹੋਰ ਵੀ ਵਰਾਇਟੀ ਤੁਸੀਂ ਬੰਦ ਗੋਭੀ ਦੀ ਲਾਈ?
ਹਾਂਜੀ, ਦੋ ਵਰਾਇਟੀਆਂ ਹੋਰ ਵੀ ਸੀ।
ਅੱਛਾ ਜੀ, ਉਹਨਾਂ ਦੇ ਨਾਲੋਂ ਕੁਝ ਪਲੱਸ ਪੁਆਇੰਟ ਹੈ ਆਪਣੀ ਕੈ Rocky ਦੇ ਵਿੱਚ?
ਹਾਂਜੀ। ਹਾਂਜੀ, ਇਹਦਾ ਵਜਨ ਵੀ ਜ਼ਿਆਦਾ ਵਾ ਤੇ ਬਾਕੀ ਤਿਆਰ ਵੀ ਜਲਦੀ ਹੋਈ ਆ।
ਅੱਛਾ ਜੀ, ਤਿਆਰ ਜਲਦੀ ਹੁੰਦੀ ਹੈ।
ਹਾਂਜੀ।
ਔਰ ਜਿਹੜੀ ਟਾਈਟਨੈਸ ਉਹਦੇ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਛੋਟਾ ਫੁੱਲ ਵੀ ਇਹਦਾ ਬਹੁਤ ਜਲਦੀ ਟਾਈਟ ਹੋ ਜਾਂਦਾ ਜੀ।
ਹਾਂਜੀ, ਉਹ ਤਾਂ ਬਹੁਤ ਵਧੀਆ ਵਾ। ਹਾਂਜੀ।
ਔਰ ਇਹਦੇ ਫੁੱਲ ਦਾ ਆਕਾਰ ਦੇਖੋ ਕਿਸਾਨ ਦੋਸਤੋ, ਕਿਆ ਆਕਾਰ ਹੈ, ਇਹ ਗੋਲ ਆਕਾਰ ਦੇ ਵਿੱਚ ਆਉਂਦੀ ਨਾ ਭਾਜੀ, ਕੋਈ ਸੰਖ ਬਣਨ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਦੇ ਵਿੱਚ, ਜਿੱਦਾਂ ਥੋੜ੍ਹਾ ਲੰਬਾ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਔਰ ਮੰਡੀ ਦੇ ਵਿੱਚ ਕਿਵੇਂ ਇਹਦਾ ਰਿਸਪੌਂਸ ਆ ਰਿਹਾ?
ਹਾਂਜੀ, ਪਸੰਦ ਕਰਦੇ ਆ ਜੀ।
ਪਸੰਦ ਕਰ ਰਹੇ ਨਾ।
ਹਾਂਜੀ।
ਪੱਤਾ ਦੇਖੋ ਕਿਆ ਇਹਦਾ ਕੱਢ ਲਈ, ਬਹੁਤ ਅੱਛਾ। ਹੋਰ ਕੋਈ ਕਿਸਾਨ ਦੋਸਤਾਂ ਤੁਸੀਂ ਇਹਦੇ ਬਾਰੇ ਸੁਝਾਅ ਦੇਣਾ ਚਾਹੁੰਦੇ ਹੋ Rocky ਵਰਾਇਟੀ ਬਾਰੇ?
ਹਾਂਜੀ, ਆਪਾਂ ਤਾਂ ਕਵਾਂਗੇ ਇਹ ਵਰਾਇਟੀ ਲਾਓ।
ਜੀ, ਠੀਕ
ਹਾਂਜੀ, ਜਲਦੀ ਤਿਆਰ ਹੁੰਦੀ ਆ ਤੇ ਵਧੀਆ ਰੇਟ ਵੀ ਮਿਲਦਾ ਇਹਦਾ।
ਠੀਕ ਹੈ। ਔਰ ਕ- ਕਿਸਾਨ ਦੋਸਤੋ, ਇੱਕ ਚੀਜ਼ ਮੈਂ ਹੋਰ ਨਾਲ ਮੈਂਸ਼ਨ ਕਰਦਾ, ਇਹਨੂੰ ਆਪਾਂ ਇੱਕ ਅਗਸਤ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਇਹਦੀ ਬਿਜਾਨ ਆਪਾਂ ਕਰਵਾਈ ਹੋਈ ਪ੍ਰੈਕਟੀਕਲ ਤੌਰ 'ਤੇ, ਔਰ ਪੰਦਰਾਂ ਨਵੰਬਰ ਤੱਕ ਕੋਈ ਦਿੱਕਤ ਨਹੀਂ ਇਹਨੂੰ ਸੋਇੰਗ ਦੇ ਵਿੱਚ, ਬਹੁਤ ਅੱਛੇ ਰਿਜ਼ਲਟ ਆਉਂਦੇ।
ਹਾਂਜੀ।
ਜਿੱਦਾਂ ਹੁਣ ਆਹ ਦੋ ਤਿੰਨ ਦਿਨ ਪਹਿਲਾਂ ਹੀ ਪੰਦਰਾਂ ਨਵੰਬਰ ਲੰਘ ਕੇ ਗਿਆ, ਅੱਜ ਤੱਕ ਦੇ ਅੱਜ ਦੀ ਡੇਟ ਤੱਕ ਜੇ ਇਹਨੂੰ ਆਪਾਂ ਸੋਇੰਗ ਕਰਾਈਏ ਤਾਂ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ ਇਹਦੇ। ਸੁਖਜਿੰਦਰ ਭਾਜੀ, ਤੁਸੀਂ ਸਾਡੇ 'ਤੇ, ਸਾਡੀ ਕੰਪਨੀ ਗ੍ਰੀਨਫੀਲਡ ਸੀਡ 'ਤੇ ਵਿਸ਼ਵਾਸ ਕਰਕੇ ਸਾਡਾ ਪ੍ਰੋਡਕਟ ਲਾਇਆ ਔਰ ਉਹਦਾ ਅੱਛਾ ਰਿਜ਼ਲਟ ਕੱਢ ਕੇ ਸਾਨੂੰ ਵੀ ਦਿੱਤਾ ਔਰ ਮਾਰਕੀਟ ਦੇ ਵਿੱਚ ਦੂਸਰੇ ਫਾਰਮਰ ਨੂੰ ਵੀ ਦਿਖਾਇਆ, ਉਹਦੇ ਲਈ ਤੁਹਾਡਾ ਮੈਂ ਰਣਜੀਤ ਸਿੰਘ ਬਹੁਤ ਬਹੁਤ ਧੰਨਵਾਦੀ ਹਾਂ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਬਹੁਤ ਸ਼ੁਕਰੀਆ ਸੁਖਜਿੰਦਰ ਭਾਜੀ ਤੁਹਾਡਾ।